ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਜਿਹੜਾ ਸਾਡੇ ਪਿੰਡ ਦਾ ਗੁਰਪਿੰਦਰ ਸਿੰਘ ਆ ਜੀ, ਉਹ ਤੇ ਪਰਚਾ ਹੋਇਆ ਨਹੀਂ, ਜਿਹੜਾ ਜੀ ਮੂਹਰੇ ਹੋ ਕੇ ਸਾਤੋਂ ਪੈਸੇ ਲੈ ਕੇ।
ਇਹ ਸਾਰੇ ਹੈਂਡੀਕੈਪਡ ਨੇ, ਉਹ 'ਚੋਂ ਦੋ ਹੀ ਕੰਮ ਕਰਨ ਵਾਲੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਸੀਂ ਅਕਸਰ ਆਪਣੇ ਬਹੁਤ ਸਾਰੇ ਵੀਡੀਓਜ਼ ਦੇ ਵਿੱਚ ਇਹ ਗੱਲ ਕਹਿੰਦੇ ਹਾਂ ਕਿ ਅਗਰ ਤੁਸੀਂ ਵਿਦੇਸ਼ ਜਾਣ ਦਾ ਚਾਅ ਰੱਖਦੇ ਹੋ, ਵਿਦੇਸ਼ ਜਾ ਕੇ ਡਾਲਰ ਕਮਾਉਣਾ ਚਾਹੁੰਦੇ ਹੋ, ਪੈਸਾ ਕਮਾਉਣਾ ਚਾਹੁੰਦੇ ਹੋ, ਆਪਣੇ ਪਰਿਵਾਰ ਨੂੰ ਸੁਖੀ ਰੱਖਣਾ ਚਾਹੁੰਦੇ ਹੋ, ਤਾਂ ਕਦੇ ਕਿਸੇ ਵੀ ਅਜਿਹੇ ਟਰੈਵਲ ਏਜੰਟ ਦੇ ਝਾਂਸੇ ਦੇ ਵਿੱਚ ਨਾ ਆਇਓ। ਧੋਖੇਬਾਜ਼ ਟਰੈਵਲ ਏਜੰਟਾਂ ਦੇ ਝਾਂਸੇ 'ਚ ਆ ਕੇ ਆਪਣੀ ਖੂਨ ਪਸੀਨੇ ਦੀ ਕਮਾਈ ਵਿਅਰਥ ਨਾ ਕਰਵਾਇਓ, ਆਪਣੇ ਬੱਚੇ ਮੌਤ ਦੇ ਮੂੰਹ 'ਚ ਨਾ ਧਕੇਲਿਓ। ਕੁਝ ਅਜਿਹਾ ਹੀ ਹੋਇਆ ਲੁਧਿਆਣਾ ਦੇ ਇੱਕ ਪਰਿਵਾਰ ਦੇ ਨਾਲ, ਜਿਸ ਪਰਿਵਾਰ ਦੇ ਵਿੱਚ ਚਾਰ ਪੁੱਤ ਨੇ, ਜਿਨ੍ਹਾਂ ਵਿੱਚੋਂ ਤਿੰਨ ਵਿਕਲਾਂਗ ਨੇ ਅਤੇ ਇੱਕ ਬਜ਼ੁਰਗ ਮਾਤਾ ਹੈ, ਅਤੇ ਚੌਥਾ ਪੁੱਤ ਜੋ ਕਮਾਈ ਕਰ ਸਕਦਾ ਸੀ, ਜੋ ਫਿਜ਼ੀਕਲੀ ਫਿੱਟ ਹੈ, ਉਸ ਨੂੰ ਇੱਕ ਟਰੈਵਲ ਏਜੰਟ ਝਾਂਸਾ ਦੇ ਕੇ ਇਸ ਪਰਿਵਾਰ ਤੋਂ 2 ਲੱਖ ਰੁਪਈਆ ਲੈ ਕੇ ਇਹਨਾਂ ਦੇ ਪੁੱਤ ਨੂੰ ਲੈ ਕੇ irak ਚਲਾ ਗਿਆ ਤੇ ਇਹ ਭਰੋਸਾ ਦਵਾ ਕੇ ਗਿਆ ਕਿ ਉੱਥੇ ਜਾ ਕੇ ਉਸ ਨੂੰ ਵਰਕ ਪਰਮਿਟ ਮਿਲੇਗਾ, ਉਸ ਨੂੰ ਚੰਗਾ ਕੰਮ ਮਿਲੇਗਾ ਅਤੇ ਪਰਿਵਾਰ ਦੇ ਦੁੱਖ ਦੂਰ ਹੋਣਗੇ। ਇਸ ਪਰਿਵਾਰ ਨੇ ਔਖੇ ਸੌਖੇ ਕਰਜ਼ਾ ਚੱਕ ਕੇ ਉਸ ਟਰੈਵਲ ਏਜੰਟ ਨੂੰ ਪੂਰਾ ਪੈਸਾ ਮੁਹੱਈਆ ਕਰਵਾਇਆ, ਪਰ ਪਿਛਲੇ 21 ਮਹੀਨਿਆਂ ਤੋਂ ਇਹਨਾਂ ਦਾ ਪੁੱਤ ਉੱਥੇ ਨਾਜਾਇਜ਼ ਤੌਰ ਦੇ ਉੱਤੇ ਰਹਿ ਰਿਹਾ ਹੈ ਤੇ ਉਸ ਦੇ ਕੋਲ ਕੋਈ ਕੰਮ ਵੀ ਨਹੀਂ ਹੈ। ਤੇ ਪਿਛਲੇ 21 ਮਹੀਨਿਆਂ ਤੋਂ ਇਹ ਅਪਾਹਿਜ ਤਿੰਨੋਂ ਭਰਾ ਅਤੇ ਬਿਰਧ ਮਾਤਾ ਥਾਂ-ਥਾਂ ਦੇ ਉੱਤੇ ਅੱਡੀਆਂ ਰਗੜ ਰਹੀ ਹੈ, ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟੇ ਜਾ ਰਹੇ ਨੇ, ਮਿੰਨਤਾਂ ਕੀਤੀਆਂ ਜਾ ਰਹੀਆਂ ਨੇ ਕਿ ਮੇਰੇ ਬੱਚੇ ਨੂੰ ਬਚਾ ਲਓ ਅਤੇ ਮੇਰੇ ਪੁੱਤ ਨੂੰ ਵਾਪਸ ਭਾਰਤ ਲੈ ਆਓ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਪਰਿਵਾਰ ਨੇ ਕੀ ਕਿਹਾ।
ਰਹਿਣ ਵਾਲੇ ਹੋ, ਕੀ ਗੱਲ ਹੋਈ?
ਤਹਿਸੀਲ ਕਿਆਣਾ ਜੀ,
ਥੋੜ੍ਹਾ ਥੱਲੇ ਕਰੋ, ਥੱਲੇ ਕਰ ਲਓ,
ਅੱਛਾ।
ਡਾਕਖਾਨਾ ਜੀ ਬੋੜੇ, ਹਲਕਾ ਸਾਹਨੇਵਾਲ,
ਲੋਗੋ ਲੋਗੋ ਥੱਲੇ ਕਰ ਲਓ।
ਤੇ ਨੀਚੇ ਕਰੋ ਭਾਈ।
ਥਾਣਾ ਕੂਮਕਲਾ ਜੀ। ਤੇ ਮੇਰੇ ਭਰਾ ਨੂੰ 21 ਮਹੀਨੇ ਹੋ ਗਏ ਲੈ ਕੇ irak ਵਿੱਚ ਗਏ ਨੂੰ ਏਜੰਟ ਜੀ, ਤੇ ਉਹਨਾਂ ਤੇ ਕੋਈ ਵੀ ਜੀ, ਜਿਹੜੇ ਸਾਡੇ ਪਿੰਡ ਦਾ ਗੁਰਪਿੰਦਰ ਸਿੰਘ ਆ ਜੀ, ਉਹ ਮੂਹਰੇ ਨਾਂ ਰੱਖਿਆ ਸੀ ਜੀ, ਉਹਦਾ ਨਾਂ ਕੱਢ ਕੇ ਜੀ ਹੋਰ ਬੰਦਿਆਂ ਤੇ ਪਰਚਾ ਦਰਜ ਹੋ ਗਿਆ ਜੀ।
ਮਾਈ ਨੀਚੇ ਕਰੋ ਯਾਰ।
ਉਹਨਾਂ ਤੇ ਉਹ ਤੇ ਵੀ ਜ਼ਰੂਰੀ ਹੋਣਾ ਚਾਹੀਦਾ ਜੀ। ਅਸੀਂ 2 ਲੱਖ ਰੁਪਏ
ਜਿਹਨਾਂ ਤੇ ਪਰਚਾ ਦਰਜ ਹੋਇਆ ਉਹਨਾਂ ਨੂੰ ਜਾਣਦੇ ਵੀ ਨਹੀਂ।
ਇੱਕ ਮਿੰਟ ਜੀ, ਹਾਂਜੀ।
ਜਿਨ੍ਹਾਂ ਤੇ ਪਰਚਾ ਹੋਇਆ ਜੀ, ਉਹਨਾਂ ਨੂੰ ਅਸੀਂ ਜਾਣਦੇ ਨਹੀਂ ਹੈਗੇ। ਤੇ ਬਾਕੀ ਸਾਡੇ ਹਾਲਾਤ ਇਹ ਤਿੰਨ ਭਰਾ ਹੈਂਡੀਕੈਪ ਆ ਤੇ ਮਾਤਾ ਬਜ਼ੁਰਗ ਆ ਜੀ। ਸਾਡਾ ਬਹੁਤ ਔਖਾ ਗੁਜ਼ਾਰਾ ਹੋ ਰਿਹਾ ਜੀ।
ਅੱਛਾ, ਹੈਂਡੀਕੈਪ ਹੋ ਤੁਸੀਂ?
ਹਾਂਜੀ,
ਕਿੰਨੀ ਦੇਰ ਤੋਂ ਜਿਹੜੇ ਤੁਹਾਡੇ ਬ੍ਰਦਰ ਗਏ ਨੂੰ ਹੋ ਗਏ ਆ?
21ਵਾਂ ਮਹੀਨਾ ਲੱਗ ਗਿਆ ਜੀ।
ਤੇ ਇੱਥੇ ਪਹਿਲਾਂ ਪਰਚੇ ਵੀ ਹੋਏ ਜਿਹੜੇ, ਕਿਹਨਾਂ ਤੇ ਹੋ ਗਏ ਆ?
ਇਹ ਪਰਚਾ ਜੀ, ਇਹ ਇੱਕ ਤਾਂ ਕਮਲ ਸਿੰਘ ਆ ਕੋ ਗੁਰਦਾਸਪੁਰੇ ਦਾ, ਇੱਕ ਕੋ ਰਕੇਸ਼ ਆ ਜੀ, ਕਿ ਕਿੱਥੇ ਦਾ, ਤਲਗਾਨਾ ਦਾ ਜੀ।
ਤਲਗਾਨਾ।
ਜਿਹੜਾ ਸਾਡੇ ਪਿੰਡ ਦਾ ਗੁਰਪਿੰਦਰ ਸਿੰਘ ਆ ਜੀ, ਉਹ ਤੇ ਪਰਚਾ ਹੋਇਆ ਨਹੀਂ, ਜਿਹੜਾ ਜੀ ਮੂਹਰੇ ਹੋ ਕੇ ਸਾਤੋਂ ਪੈਸੇ ਲੈ ਕੇ ਗਏ।
ਜਿਹੜੇ ਤੁਹਾਨੂੰ ਜਾਣਦੇ ਨਹੀਂ ਉਹਨਾਂ ਤੇ ਪਰਚੇ ਦਰਜ ਕਰ
ਜਿਹੜੇ ਜਾਣਦੇ ਨੇ ਉਹਨਾਂ ਤੇ ਪਰਚਾ ਹੋ ਗਿਆ, ਜਿਹੜਾ ਜੀ ਜਾਣਦਾ ਉਹ ਤੇ ਪਰਚਾ ਨਹੀਂ ਹੋਇਆ।
ਹੁਣ ਕੀ ਮੰਗ ਹੈ, ਕੀ ਕੀ ਕਹਿਣਾ ਚਾਹੋਗੇ ਪੁਲਿਸ
ਤੇ ਕਿਹੜੇ ਥਾਣੇ 'ਚ ਹੋਇਆ?
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਮਿਸ਼ਨਰ?
ਜਿੰਨੇ ਸਾਡੇ ਖਰਚਾ ਹੋਇਆ ਜੀ, ਜੋ ਮੁੰਡਾ ਉਧਰ ਵਿਹਲਾ ਬੈਠਾ ਹੋਇਆ, ਸਾਨੂੰ ਖਰਚਾ ਦਵਾ, ਇਹ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ,
ਨਹੀਂ,
ਮੁੰਡਾ ਇੱਧਰ ਬੁਲਾਇਆ ਜਾਵੇ।
ਮੁੰਡਾ ਇੱਧਰ ਬੁਲਾਇਆ ਜਾਵੇ ਜੀ।
ਮੁੰਡਾ ਤੁਹਾਡਾ ਠੀਕ ਠਾਕ ਆ ਉੱਥੇ?
ਹਾਂਜੀ, ਠੀਕ ਠਾਕ ਹੈ ਜੀ, ਫੋਨ ਆਉਂਦਾ ਜੀ ਤੇ ਪਰੇਸ਼ਾਨ ਬਹੁਤ ਆ ਜੀ।
ਤੇ ਇੱਥੋਂ ਤੁਸੀਂ ਪੈਸੇ ਵੀ ਭੇਜਦੇ ਹੋ ਉਹਦੇ ਖਰਚੇ ਪਾਣੀ ਦੇ?
ਹੁਣ ਕੀ
ਉਹ ਲਈ ਖਰਚਾ ਵੀ ਇੱਧਰੋਂ ਭੇਜਿਆ ਜੀ ਇੱਕ ਦੋ ਵਾਰੀ। ਹਾਂਜੀ, ਉਹ ਬਹੁਤ ਤੰਗ ਪਰੇਸ਼ਾਨ ਆ ਜੀ, ਇੱਧਰ ਅਸੀਂ ਵੀ ਪਰੇਸ਼ਾਨ ਆ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਜੀ ਸਰਕਾਰ ਤੋਂ, ਜਿਹੜਾ ਗੁਰਪਿੰਦਰ ਸਿੰਘ ਉਹ 'ਤੇ ਵੀ ਪਰਚਾ ਕੀਤਾ ਜਾਵੇ, ਜਿੰਨੇ ਸਾਡੇ ਪੈਸੇ ਲੱਗੇ, ਜਿੰਨਾ ਚਿਰ ਉਧਰ ਬਾਹਰ ਵਿਹਲਾ ਬਿਠਾ ਲਿਆ ਉਹਦਾ ਜੀ ਸਾਨੂੰ ਇਹਨਾਂ ਤੋਂ ਪੈਸੇ ਦਵਾਈ ਜਾਣ।
ਬਸ ਠੀਕ,
ਨਾਲੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ, ਨਾਲੇ ਸੈਂਟਰ ਸਰਕਾਰ ਨੂੰ ਜੀ।
ਬਸ ਠੀਕ,
ਕੋਈ ਵੀ ਜੀ ਸਾਡੇ ਸਰਕਾਰੀ ਨੇ ਕਿਸੇ ਨੇ ਵੀ ਜੀ ਸਾਡੀ ਸਾਰ ਨਹੀਂ ਪੁੱਛੀ।
ਬਸ ਠੀਕ।
ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਲੁਧਿਆਣਾ ਦੇ ਪਿੰਡ ਸੇਲ ਕਿਆਣ ਦੀ ਹੈ ਤੇ ਉੱਥੇ ਦੀ ਸਰਪੰਚ ਦੇ ਪੁੱਤ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਉਹ ਵੀ ਸੁਣੋ।
ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕਿਹੜੇ ਪਿੰਡ ਦੇ ਵਿੱਚ ਸਰਪੰਚ ਹੋ ਤੁਸੀਂ ਤੇ ਕੋਈ ਏਜੰਟੀ ਦਾ ਮਾਮਲਾ ਹੈਗਾ ਧੋਖੇਧੜੀ ਦਾ, ਕੀ ਮਾਮਲਾ ਹੈਗਾ?
ਹਾਂਜੀ, ਇਹ ਨਾ ਮੈਂ ਸਤਵਿੰਦਰ ਸਿੰਘ ਔਜਲਾ ਲੰਬੜਦਾਰ ਪਿੰਡ ਸੇਲਕਿਆਣੇ ਦਾ, ਤੇ ਮੇਰੇ ਮਾਤਾ ਜੀ ਹਰਪ੍ਰੀਤ ਕੌਰ ਸਰਪੰਚ ਨੇ ਮੌਜੂਦਾ। 6 ਮਹੀਨੇ ਪਹਿਲਾਂ ਸਾਡੇ ਕੋਲ ਇੱਕ ਇਹਨਾਂ ਦੀ ਆਈ ਸੀਗੀ ਵੀ ਗੁਰਪਿੰਦਰ ਨਾਂ ਦਾ ਮੁੰਡਾ ਵਾ, ਸਾਡੇ ਪਿੰਡ ਦਾ ਹੀ ਆ, ਵੀ ਉਹਨੇ ਨਾ ਵੀ ਸਾਤੋਂ ਪੈਸੇ ਲੈ ਕੇ ਵੀ ਸਾਡੇ ਮੁੰਡੇ ਦਾ ਮਤਲਬ ਵੀ ਪਟਾਕਾ ਨਹੀਂ ਬਣਾਇਆ ਇਰਾਕ ਦੇ ਵਿੱਚ, ਵੀ ਉਹਦੇ ਬਾਰੇ ਮੈਂ ਫਿਰ ਇਹਨੂੰ ਫੋਨ ਕੀਤਾ ਗੁਰਪਿੰਦਰ ਨੂੰ ਵੀ ਗੁਰਪਿੰਦਰ ਵੀ ਆਪਣੇ ਪਿੰਡ ਦਾ ਮਸਲਾ ਵੀ ਇਹਨੂੰ ਆਪਾਂ ਕਰ ਲਈਏ, ਤੇ ਉਹ ਕਹਿੰਦਾ ਵੀ ਮੈਂ ਕਰਦਾ। ਚਲੋ ਕਰਦੇ ਕਰਾਉਂਦੇ ਕੋਈ ਇਹਨਾਂ ਦਾ ਆਪਸ ਵਿੱਚ ਬੈਠ ਕੇ ਗੱਲਬਾਤ ਹੋਈ ਜਾਂਦੀ ਸੀ ਇਹਨਾਂ ਦੀ, ਤੇ ਉਸ ਤੋਂ ਬਾਅਦ ਉਹਨੇ ਕੁਛ ਕੀਤਾ ਨਹੀਂ ਗਾ। ਇਹਨਾਂ ਦੇ ਕੋਈ ਪੈਸਿਆਂ ਦਾ ਕੋਈ ਲੈਣ ਦੇਣ ਮਾੜਾ ਮੋਟਾ ਹੋਇਆ ਵੀ ਹੈ, ਸ਼ਾਇਦ ਹੋਇਆ ਕਿ ਨਹੀਂ ਇਹਨਾਂ ਨੂੰ ਪਤਾ ਵਾ। ਅਸੀਂ ਤਾਂ ਇਹਨਾਂ ਦਾ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਇਹਨਾਂ ਦੇ ਰਿਪੋਰਟ ਦਿੱਤੀ ਸੀ ਮੇਰਾ ਖਿਆਲ DSP ਸਾਹਿਬ DC ਦੇ। ਉਸ ਤੋਂ ਬਾਅਦ ਉਹ ਉਹਨਾਂ ਦੀ ਰਿਪੋਰਟ ਆਈ ਤੇ ਉਹਨਾਂ ਦੇ ਦੋ ਦੇ ਖਿਲਾਫ ਪਰਚਾ ਦਰਜ ਹੋ ਗਿਆ। ਇੱਕ ਜਿਹੜਾ ਗੁਰਪਿੰਦਰ ਸਿੰਘ ਮੇਨ ਸੀਗਾ ਵੀ ਇਹ ਕਹਿੰਦੇ ਦੋਸ਼ੀ ਹੈ ਮੇਨ, ਉਹਦੇ ਖਿਲਾਫ ਕੁਛ ਨਹੀਂ ਹੋਇਆ ਤੇ ਉਹਨੂੰ ਉਹਨਾਂ ਨੇ ਬਾਹਰ ਕੱਢ ਕੇ ਦੋ ਤੇ ਪਰਚਾ ਦਿੱਤਾ।
ਤੇ ਹੁਣ ਦੇਖਿਆ ਗਿਆ ਕਿ ਇਹਨਾਂ ਦੇ ਘਰ ਦੀ ਮਾੜੀ ਹਾਲਤ ਆ, ਇਹਨਾਂ ਦੇ ਦੇਖਿਆ ਗਿਆ ਕਿ ਹੈਂਡੀਕੈਪ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਤਾਂ ਹੈਗੀ ਆ ਮਾੜੀ ਹਾਲਤ ਤਾਂ ਫਿਰ ਹੁਣ ਪੈਸਾ ਚੱਕ ਕੇ ਵੀ ਇਹਨਾਂ ਨੇ ਬਹੁਤ ਲਾਇਆ ਹੋਇਆ ਤੇ ਵਿਆਜ ਭਰ ਰਹੇ ਆ, ਉਹ ਤਾਂ ਹੈਗਾ ਹੀ ਆ, ਉਹ ਤਾਂ ਦਿਖਦਾ ਹੀ ਤੁਹਾਨੂੰ ਵੀ ਦਿਖ ਰਿਹਾ ਵਾ ਵੀ ਇਹ ਸਾਰੇ ਹੈਂਡੀਕੈਪਟ ਨੇ, ਉਹ 'ਚੋਂ ਦੋ ਹੀ ਕੰਮ ਕਰਨ ਵਾਲੇ ਨੇ, ਇੱਕ ਬਾਹਰ ਆ ਇੱਕ ਇੱਥੇ ਆ ਦੁਕਾਨ ਸਾਂਭਦਾ।
ਜਿਹਨੇ ਧੋਖਾਧੜੀ ਕੀਤੀ ਹੈ ਉਹ ਇਸ ਟਾਈਮ ਕਿੱਥੇ ਹੈਗੇ?
ਉਹ ਇਸ ਟਾਈਮ ਤਾਂ ਇਰਾਕ ਦੇ ਵਿੱਚ ਹੀ ਆ, ਉਹ ਤਾਂ ਕਾਫੀ ਟਾਈਮ ਤੋਂ ਇਰਾਕ 'ਚ ਗਿਆ ਹੋਇਆ।
ਤੇ ਉਹਨੇ ਪਿੰਡ ਦੇ ਵਿੱਚ ਹੋਰ ਵੀ ਕੁਝ ਬੰਦਿਆਂ ਨਾਲ ਧੋਖਾਧੜੀ ਕੀਤੀ ਹੈ।
ਹਾਂਜੀ, ਇੱਕ ਆਹ ਆਪਣੇ ਚੌਂਕੀਦਾਰ ਸਰਵਣ ਕੁਮਾਰ, ਇਹਨਾਂ ਦਾ ਇੱਕ ਬੇਟਾ ਵਾ, ਉਹ ਵੀ ਬਾਹਰ ਹੀ ਗਿਆ ਹੋਇਆ, ਹੁਣ ਪਹੁੰਚ ਤਾਂ ਗਿਆ ਬਾਹਰ, ਹੁਣ ਇਹ ਨਹੀਂ ਪਤਾ ਪਟਾਕਾ ਬਣਿਆ ਕਿ ਨਹੀਂ, ਕੀ ਉਹਦਾ, ਇਹ ਤਾਂ ਕਹਿੰਦੇ ਬਣਿਆ ਨਹੀਂ ਹੈ ਪਟਾਕਾ ਉਹਦਾ, ਉਹਦਾ ਵੀ ਪਟਾਕਾ ਕਹਿ ਕੇ ਲੈ ਗਿਆ ਹੋਇਆ ਵੀ ਪਟਾਕਾ ਬਣਾਊਂਗਾ ਮੈਂ। ਤੇ
ਤੇ ਜਿਹੜੇ ਧੋਖੇਧੜੀ ਕਰ ਰਹੇ ਨੇ ਇਹਨਾਂ ਤੇ ਕਿਸ ਤਰ੍ਹਾਂ ਦਾ ਸ਼ਿਕੰਜਾ ਕੱਸਣਾ ਚਾਹੀਦਾ ਪ੍ਰਸ਼ਾਸਨ ਨੂੰ?
ਸ਼ਿਕੰਜਾ ਤਾਂ ਹੁਣ ਹੀ ਇਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਵੀ ਜਿਹੜਾ ਹੁਣ ਧੋਖੇ ਨਾਲ ਇੱਕ ਤਾਂ ਪਿੰਡ ਦੇ ਬੰਦਾ ਵਿਸ਼ਵਾਸ ਕਰ ਲੈਂਦਾ, ਕੋਈ ਬਾਹਰਲਾ ਬੰਦਾ ਹੋਵੇ ਤਾਂ ਚਲੋ ਆਪਾਂ ਕਹਿ ਸਕਦੇ ਵੀ ਚਲੋ ਹੋ ਗਿਆ ਜੋ ਹੋਣਾ ਹਨਾ।
ਗੁਰਪਿਆਰਿਓ, ਇਹ ਵੀਡੀਓ ਵੇਖ ਕੇ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਹੈ ਕਿ 2 ਨੰਬਰ ਦੇ ਵਿੱਚ ਜਦੋਂ ਅਸੀਂ ਆਪਣੇ ਬੱਚੇ ਕਿਸੇ ਦੇ ਭਰੋਸੇ ਉੱਤੇ ਛੱਡ ਦਿੰਦੇ ਹਾਂ ਤਾਂ ਕਿੱਦਾਂ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਜਾ ਕੇ ਧੱਕੇ ਖਾਂਦੇ ਨੇ, ਰੁਲਦੇ ਨੇ, ਦਿਨ ਰਾਤ ਉਹਨਾਂ ਤੋਂ ਕੰਮ ਵੀ ਕਰਵਾਇਆ ਜਾਂਦਾ ਹੈ ਤੇ ਉਹਨਾਂ ਦੇ ਹੱਥ ਦੇ ਉੱਤੇ ਮਿਹਨਤਾਨਾ ਨਹੀਂ ਰੱਖਿਆ ਜਾਂਦਾ। ਇਸ ਲਈ ਹਮੇਸ਼ਾ ਅਸੀਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜੇਕਰ ਤੁਸੀਂ ਬੱਚਿਆਂ ਨੂੰ ਬਾਹਰ ਭੇਜਣਾ ਹੈ ਤਾਂ ਹਮੇਸ਼ਾ ਸਹੀ ਪ੍ਰੋਸੈਸਿੰਗ ਦੇ ਜ਼ਰੀਏ, ਸਹੀ ਏਜੰਟਾਂ ਦੇ ਜ਼ਰੀਏ ਬਾਹਰ ਭੇਜੋ। ਅਤੇ ਹੁਣ ਤਾਂ ਭਾਰਤ ਸਰਕਾਰ ਵੱਲੋਂ ਵੀ ਬਹੁਤ ਸਾਰੇ ਅਜਿਹੀਆਂ ਏਜੰਸੀਜ਼ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਮੁਹਿੰਮਾਂ ਚਲਾ ਦਿੱਤੀਆਂ ਗਈਆਂ ਨੇ ਕਿ ਜੇਕਰ ਤੁਹਾਡੇ ਬੱਚਿਆਂ ਦੇ ਅੰਦਰ ਸਕਿੱਲਸ ਹੈ ਨੇ ਤਾਂ ਉਹਨਾਂ ਨੂੰ ਲੀਗਲ ਤੌਰ ਦੇ ਉੱਤੇ ਇੱਕ ਨੰਬਰ ਦੇ ਵਿੱਚ ਵਿਦੇਸ਼ ਭੇਜਣ ਦੇ ਵਿੱਚ ਆਪ ਭਾਰਤ ਸਰਕਾਰ ਤੁਹਾਡੀ ਮਦਦ ਕਰਦੀ ਹੈ ਅਤੇ ਵਿਦੇਸ਼ਾਂ ਦੇ ਵਿੱਚ ਵੀ ਭਾਰਤੀ ਦੂਤਾਵਾਸ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਵਿਦੇਸ਼ ਦੇ ਵਿੱਚ ਕੋਈ ਵੀ ਤੰਗ ਕਰ ਰਿਹਾ ਹੈ ਜਾਂ ਕਿਸੇ ਵੀ ਗੈਰ ਮੁਲਕ ਦੇ ਵਿੱਚ ਜਾ ਕੇ ਤੁਸੀਂ ਫਸ ਗਏ ਹੋ ਜਾਂ ਕਿਸੇ ਧੋਖੇ ਦੇ ਵਿੱਚ ਆ ਕੇ ਉੱਥੇ ਗੁੰਮਰਾਹ ਹੋ ਗਏ ਹੋ, ਤਾਂ ਤੁਹਾਡਾ ਆਪਣਾ ਫਰਜ਼ ਬਣਦਾ ਹੈ ਕਿ ਤੁਸੀਂ ਭਾਰਤੀ ਦੂਤਾਵਾਸ ਦੇ ਨਾਲ ਜਾ ਕੇ ਸੰਪਰਕ ਕਰੋ ਅਤੇ ਆਪਣੀ ਹੱਡਬੀਤੀ ਉਹਨਾਂ ਨੂੰ ਦੱਸੋ ਤਾਂ ਜੋ ਤੁਸੀਂ ਆਪਣੀ ਵਤਨ ਵਾਪਸੀ ਕਰ ਸਕੋ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਹੀ ਸਕਦੇ ਹੋ। Gurbani Akhand Bani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।